ਜੀ ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ, NRI minister Punjab. ਬਸ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ, 5 ਤਰੀਕ ਤੋਂ, ਜਦੋਂ ਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗਏ ਨੌਜਵਾਨ ਜਿਹੜੇ ਵਾਪਸ ਆ ਰਹੇ, ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਅਸੀਂ 6 ਤਰੀਕ ਤੋਂ ਲੈ ਕੇ, 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਦਰਜ ਕੀਤੇ ਆ ਔਰ ਤਿੰਨ ਜਿਹੜੇ ਉਹਨਾਂ ਚੋਂ ਅਸੀਂ ਗ੍ਰਿਫਤਾਰ ਵੀ ਕਰ ਲਏ। ਦੂਜਿਆਂ ਲਈ ਅਸੀਂ ਗ੍ਰਿਫਤਾਰੀ ਕਰ ਰਹੇ ਹਾਂ। ਉਹਨਾਂ ਦੇ ਦਫ਼ਤਰਾਂ 'ਚ, ਹੋਰ ਥਾਵਾਂ ਤੇ ਛਾਪੇਮਾਰੀ ਸਾਡੀ ਪੁਲਿਸ ਜਿਹੜੀ ਹੈ ਕਰ ਰਹੀ ਹੈ। ਸੋ ਮੈਂ ਤੁਹਾਨੂੰ, ਜਿੰਨੇ ਵੀ ਤੁਸੀਂ ਬਾਹਰੋਂ ਆਏ ਹੋ ਭੈਣ ਭਰਾ, ਤੁਹਾਨੂੰ ਬੇਨਤੀ ਕਰੂੰਗਾ ਵੱਡੇ ਲੈਵਲ ਤੇ ਕਿ ਤੁਸੀਂ ਆਓ, ਸਾਨੂੰ ਬਿਆਨ ਲਿਖਾਓ। ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਲਈ ਜਿਹੜਾ ਤਿਆਰ ਹੈ। ਵੈਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ 22 ਤੋਂ ਲੈ ਕੇ, ਜਦੋਂ ਤੋਂ ਸਾਡੀ ਸਰਕਾਰ ਬਣੀ ਹੈ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਹੈ, ਹੁਣ ਤੱਕ ਅਸੀਂ 3225 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੇ ਰਜਿਸਟਰਡ ਕੀਤੇ ਆ ਔਰ ਬਹੁਤ ਸਾਰੇ ਬੰਦੇ ਇਹਨਾਂ ਚੋਂ ਜੇਲ੍ਹ 'ਚ ਗਏ ਆ। ਸੋ ਅਸੀਂ ਹਰ ਪੱਖੋਂ ਜਿਹੜਾ ਵੀ ਗੈਰ ਕਾਨੂੰਨੀ ਧੰਦਾ ਕਰਦਾ ਪੰਜਾਬ ਦੇ ਵਿੱਚ, ਉਹਦੇ ਖਿਲਾਫ ਜਿਹੜਾ ਕਾਰਵਾਈ ਕਰਨ ਲਈ ਤਤਪਰ ਆ। ਪਰ ਤੁਹਾਡਾ ਸਹਿਯੋਗ ਚਾਹੀਦਾ, ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।